ਸਾਰੇ ਕਬੱਡੀ ਨਹੀਂ ਖੇਡ ਸਕਦੇ, ਸਾਰੇ ਰੈਸਲਿੰਗ ਤਾਂ ਹੋਰ ਬਿਗ ਥਿੰਗ ਆ, ਉਹ ਤਾਂ ਫਿਰ ਪੂਰਾ ਜਤੀ ਸਤੀ ਬੰਦਾ ਹੋ ਕੇ ਕਰ ਸਕਦਾ।
ਹੂੰ ਹੂੰ ਜਦੇ
ਉਹ ਇਹ ਤੋਂ ਉੱਪਰਲਾ ਹੀ ਸਟੈਪ ਆ, ਚਾਹੇ ਕੋਈ ਮੰਨੇ ਚਾਹੇ ਨਾ।
ਉੱਪਰਲਾ।
ਪਾਪੂਲੈਰਿਟੀ ਕਬੱਡੀ 'ਚ ਜ਼ਿਆਦਾ ਇਸ ਟਾਈਮ, ਪਰ ਜਿਹੜੀ ਰੈਸਲਿੰਗ ਆ ਉਹ ਤਾਂ ਫਿਰ ਮਾਈ ਦਾ ਲਾਲ ਹੀ ਉੱਪਰ ਜਾਂਦਾ ਟੀਸੀ ਤੇ।
ਹੂੰ ਹੂੰ ਜੀ।
ਇੱਥੇ ਕਿਸੇ ਦਾ ਤੁੱਕਾ ਵੀ ਲੱਗ ਸਕਦਾ,
ਕਬੱਡੀ ਤੁੱਕਾ ਵੀ ਲੱਗ ਸਕਦਾ।
ਕਬੱਡੀ 'ਚ ਕਿਤੇ ਨਾ ਕਿਤੇ ਲੱਗ ਸਕਦਾ।
ਹੂੰ
ਤੇ ਹੋਰ ਕਿੰਨੀਆਂ ਗੇਮਸ ਹੈਗੀਆਂ ਓਲੰਪਿਕ ਲੈਵਲ ਦਾ ਜ਼ਰੂਰ।
ਹੂੰ
ਕਈ ਕਈ ਵਾਰੀ ਤੁਹਾਡਾ ਬੈਤ ਨਹੀਂ ਕਬੱਡੀ ਖੇਡਣ ਵਾਲਾ, ਰੈਸਲਿੰਗ ਕਰਨ ਵਾਲਾ।
ਹੂੰ ਹੂੰ
ਤੁਸੀਂ ਹਾਕੀ, ਫੁੱਟਬਾਲ, ਹੋਰ ਮੈਨੀ ਗੇਮਸ ਹੈਗੀਆਂ, ਉਹਨਾਂ 'ਚ ਬੱਚਿਆਂ ਨੂੰ ਪਾਉਣਾ ਚਾਹੀਦਾ, ਹਨਾ।
ਹੂੰ ਹੂੰ
ਕੱਲਾ ਜੇ ਆਪਾਂ ਤੁਸੀਂ ਉਹ ਤਾਂ ਗੱਲ ਕੀਤੀ, ਆਪਾਂ ਇੱਧਰ ਨੂੰ ਲੰਬੀ ਚੱਲ ਗਈ।
ਹੂੰ
ਤੇ ਹੋਰ ਗੇਮਸ ਹੈਗੀਆਂ, ਉਹਨਾਂ ਦੇ ਟੂਰਨਾਮੈਂਟ ਕਰਾਉਣੇ ਚਾਹੀਦੇ।
ਹੂੰ
ਫਿਨਿਸ਼ ਹੋ ਗਿਆ ਸਾਰਾ ਕੁਝ।
ਹੂੰ
ਕਿਤੇ ਇੱਥੇ ਚਿੜੀ ਛਿੱਕਾ, ਵਾਲੀਬਾਲ, ਤੁਸੀਂ ਗਰਾਊਂਡ ਚਲੋ, ਸਾਡੇ ਉਹ ਬਾਸਕਟਬਾਲ ਦੇ ਪੋਲ ਲੱਗੇ ਆ, ਹਨਾ।
ਹੂੰ
ਤੇ ਕਦੀ ਟੂਰਨਾਮੈਂਟ, ਹੁਣ ਮੈਂ ਸੋਚਦਾ ਸੀ ਵਾਲੀਬਾਲ ਟੂਰਨਾਮੈਂਟ, ਰੱਸਾਕਸ਼ੀ ਦੇ ਟੂਰਨਾਮੈਂਟ ਹੁੰਦੇ ਆ, ਉਹ ਉਹਨਾਂ ਨੂੰ ਬੜਾ ਜਨੂਨ ਹੁੰਦਾ।
ਹੂੰ
ਜਿਹੜੇ ਜਿਹੜੇ ਲੋਕ ਰੱਸਾ ਖਿੱਚਦੇ ਆ ਨਾ, ਉਹਨਾਂ ਦੀ ਵੀ ਇੱਕ ਆਪਣੀ ਦੁਨੀਆ।
ਹੂੰ
ਕਿਸੇ ਫੀਲਡ 'ਚ ਵੜ ਜਾਣਾ ਚਾਹੀਦਾ, ਨਿਆਣਾ ਵਾੜ ਦਿਓ ਬਸ।
ਬਾਹਰ ਜਾਣਾ ਚਾਹੀਦਾ, ਬਾਹਰ ਦੇ। ਹੁਣ ਜੈਵਲਿਨ ਥਰੋ ਹੈ, ਕਿਸੇ ਨੇ ਸੋਚਿਆ ਸੀ ਵੀ ਇੰਡੀਆ ਗੋਲਡ ਮੈਡਲ ਜਿੱਤ ਸਕਦਾ?
ਹਾਂ, ਯੈਸ, ਆਪਾਂ ਕਰਾਉਨੇ ਆਪਾਂ ਕਰਾਉਨੇ ਤੁਹਾਨੂੰ ਦੱਸ, ਦੋ ਸਾਲ ਕਰਾਇਆ, ਹੁਣ ਐਤਕੀ ਮੈਂ ਕਰਾਉਣਾ ਆ।
ਨੀਰ
ਸ਼ਾਟ ਪੁੱਟ ਕਰਾ ਰਿਹਾ ਮੈਂ ਨਿਆਣਿਆਂ ਦਾ, ਪਿੰਡ ਦੇ ਨਿਆਣਿਆਂ ਦਾ।
ਹੂੰ
ਇਹ ਤੁਹਾਨੂੰ ਤੁਸੀਂ ਸੋਚਿਆ ਨਹੀਂ ਹੋਣਾ, ਤੁਹਾਡੇ ਨੋਟਿਸ ਵਿੱਚ ਨਹੀਂ, ਮੈਂ ਕਰਾ ਰਿਹਾ।
ਹੂੰ
ਤੇ ਕਿਤੇ ਮੈਂ ਹੋਰ ਅਨਾਉਂਸਮੈਂਟ ਕਿਸੇ ਦੀ ਸੁਣੀ ਆ, ਉਹ ਕਰਵਾ ਰਹੇ ਆ ਹੁਣ ਬੱਚਿਆਂ ਨੂੰ ਆ ਦੇ ਰਹੇ ਆ ਉਹ ਮੌਕਾ।
ਹੂੰ
ਆਪਾਂ ਕਰਾ ਰਹੇ ਆ, ਦੌੜਾਂ ਲਵਾਉਂਦੇ ਆ
ਹੂੰ
ਐਥਲੈਟਿਕਸ ਦੀਆਂ ਨਾ, ਸੌ ਮੀਟਰ, ਦੋ ਸੌ, ਚਾਰ ਸੌ ਤੇ
ਹੂੰ ਤੁਸੀਂ ਓਲੰਪਿਕ ਦੀ ਤਿਆਰੀ ਕਰਾ ਰਹੇ ਹੋ ਬੱਚਿਆਂ ਨੂੰ ਫਿਰ?
ਪਤਾ ਨਹੀਂ ਕਿਹਨੇ ਕਿੱਥੇ ਕਿੱਧਰ ਨੂੰ ਨਿਕਲ ਜਾਣਾ, ਹਨਾ।
ਕਿੰਨੇ ਕਿੱਥੇ ਪਹੁੰਚ ਜਾਣਾ। ਹੂੰ ਹੂੰ
ਆ ਸਾਡਾ ਮੁੰਡਾ ਸੀ ਇੱਕ ਇੱਥੇ, ਉਹਦਾ ਨਿਕਨੇਮ ਆ ਮਾਣੀ।
ਹੂੰ
ਉਹ ਮੁੰਡਾ ਗੁਰਜੀਤ ਕਬੱਡੀ ਖੇਡਦਾ ਹੁੰਦਾ ਸੀ, ਉਹਦਾ ਭਰਾ।
ਹੂੰ
ਉਹ ਇੱਥੇ ਮੈਂ ਦੌੜਾਂ ਦਾ ਹਾਈ ਐਥਲੈਟਿਕ ਮੀਟ ਕਰਾ ਲਈ ਪਿੰਡ।
ਹੂੰ
ਮੈਂ ਕਿਹਾ ਯਾਰ ਵੀ ਕਬੱਡੀ ਵੀ ਕਰਾਂਗੇ, ਇਹਨਾਂ ਚੋਂ ਸਾਡੇ ਤਾਂ ਕੋਈ ਪਨੀਰੀ ਲੱਗੇ, ਗਾਂਹ ਨੂੰ ਤੁਰੂਗਾ, ਕਬੱਡੀ ਵਾਲਾ ਘੋਲਣ ਵਾਲਾ ਹੋਵੇ।
ਹੂੰ ਹੂੰ
ਹੁਣ ਮੈਂ ਏਕਮ ਤੇ ਸੱਜਣ ਦੀ ਗੱਲ ਲਾ ਲਓ,
ਹੂੰ
ਉਹ ਮੈਂ ਗਰਾਊਂਡ ਨਾਲੋਂ ਨਹੀਂ ਤੋੜੇ। ਸਾਡੇ ਉੱਥੇ ਸਕੂਲ ਗੋਬਿੰਦ ਸਰਵਰ ਆ ਸਰੀ ਦੇ ਵਿੱਚ, ਦਰਬਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਹ ਗੁਰਦੁਆਰਾ ਸਾਹਿਬ ਨੇ ਸਕੂਲ ਵੀ ਉੱਥੇ ਨਾਲ ਸ਼ੁਰੂ ਕੀਤਾ।
ਹੂੰ ਹੂੰ ਹੂੰ
ਉੱਥੇ ਹਾਕੀ ਟੀਮ ਸੀ।
ਹੂੰ
ਉਹ ਮੈਂ ਉਹਨਾਂ ਨੂੰ ਦੇਖਿਆ ਵੀ ਸਾਡੇ ਕੋਲ ਵੀ ਟਾਈਮ ਸੀ, ਬੱਚਿਆਂ ਕੋਲ ਵੀ ਟਾਈਮ ਆ, ਅਸੀਂ ਹਾਕੀ ਵੱਲ ਨੂੰ ਚੱਲ ਗਏ।
ਉਹ ਮੈਂ ਦੋ ਤਿੰਨ ਸਾਲ ਉੱਥੋਂ ਹੀ ਜੋੜੀ ਰੱਖੇ ਵੀ ਇਹਨਾਂ ਨੂੰ ਫੰਡਾਮੈਂਟਲ ਐਕਸਰਸਾਈਜ਼, ਇਹਨਾਂ ਨੂੰ ਗੇਮ ਦਾ ਅਨੁਸ਼ਾਸਨ, ਸਪੋਰਟਸਮੈਨਸ਼ਿਪ ਇਹਨਾਂ 'ਚ ਜੋੜੀ ਰਹੂ। ਤੋ ਐਗਜ਼ੈਕਟ ਲੈ ਲਿਆ ਉਹ ਤੇਈ ਦੇ ਵਿੱਚ ਗੋਲਡ ਲਿਆ ਉਹਨੇ ਹੈਵੀ weight 'ਚ ਏਕਮ ਨੇ ਆਪਣੇ ਰੈਸਲਿੰਗ ਦੇ ਵਿੱਚ।
ਰੈਸਲਿੰਗ 'ਚ, ਰੈਸਲਿੰਗ ਦੇ ਵਿੱਚ।
ਤੇ ਹੁਣ ਉਹ ਕਬੱਡੀ ਵੱਲ ਆ ਗਿਆ। ਚਲੋ ਉਹ ਉਹ ਇੱਕ ਵੱਖਰਾ ਚੈਪਟਰ ਹੈ ਨਾ। ਤੇ ਇੱਥੇ ਮੁੰਡਾ ਉਹਨੂੰ ਸੈਕਿੰਡ ਉਹ ਆਇਆ ਇੱਥੇ, ਜਿਹੜਾ ਪੰਜਾਬ ਦਾ ਟੌਪ ਐਥਲੀਟ ਆ, ਉਹ ਮੁੰਡੇ ਦਾ ਸਰਦਾਰ ਆ, ਮੈਨੂੰ ਨਾਮ ਭੁੱਲ ਗਿਆ ਆਪਣੇ, ਉਹ ਸਪੋਰਟਸ ਕਾਲਜ ਜਲੰਧਰ, ਉੱਥੇ ਮੈਂ ਕੋਚ ਕੋਲ ਉਹਨੂੰ ਛੱਡ ਕੇ ਆਇਆ।
ਹੂੰ ਹੂੰ
ਉਹ ਸੈਕਿੰਡ ਆਇਆ ਤੇ ਉਹ ਪਤਾ ਨਹੀਂ ਕਿੱਧਰ ਨੂੰ ਚੱਲ ਜਾਣੀ ਸੀ ਸਟੋਰੀ, ਉਹਨੇ ਵਿੱਚੋਂ ਛੱਡ ਦਿੱਤੀ।
ਹੂੰ ਵਿੱਚੋਂ ਛੱਡਤੀ।
ਤੇ ਹੋਰ ਮੁੰਡੇ ਉਸੇ ਲੈਵਲ ਦੇ ਉਹਦੇ ਮਗਰ ਮਗਰ ਇੱਥੇ ਮੁੰਡੇ, ਸਾਡੇ ਫੁੱਟਬਾਲ ਦੀ ਟੀਮ ਬਹੁਤ ਚੰਗੀ ਆ, ਸਦਾ ਫੁੱਟਬਾਲ ਨਹੀਂ ਸਾਡੇ ਕਦੀ ਉਹਦਾ ਫਿਨਿਸ਼ ਹੋਇਆ, ਵਿੱਚ ਜਿਹਾ ਹੋਇਆ ਸੀ।
ਹੂੰ
ਉਦੋਂ ਬਾਅਦ ਫਿਰ ਮੈਂ ਟੂਰਨਾਮੈਂਟ ਸ਼ੁਰੂ ਕਰਾ ਲਿਆ ਤੇ ਉਹ ਚਾਰ ਪੰਜ ਸਾਲ ਬੰਦ ਰਿਹਾ।
ਹੂੰ
ਫਿਰ ਮੈਂ ਮੈਨੂੰ ਮੌਕਾ ਮਿਲਿਆ, ਮੈਂ ਦੁਬਾਰਾ ਇੱਕ ਟੂਰਨਾਮੈਂਟ ਕਰਾਇਆ ਆਪ। ਤੇ ਉਹਦੇ ਵਿੱਚ ਹੁਣ ਜਦੋਂ ਮੈਂ ਐਥਲੈਟਿਕ ਮੀਟ ਕਰਾਈ, ਉਹ ਮੈਨੂੰ ਦੱਸਦੇ ਸੀ ਤਿੰਨ ਚਾਰ ਮੁੰਡੇ ਤੋਂ ਸਾਲ ਕੁ ਤੋਂ ਫਿਰ ਸਾਡੇ ਵੀ ਦੋ ਕਲੱਬਾਂ ਬਣ ਗਈਆਂ, ਇੱਕ ਦੀ ਥਾਂ ਦੋ। ਉਹ ਫਿਰ ਜਿਹੜੇ ਬਲੈਤੀਏ ਆਉਂਦੇ ਆ, ਉਹਨਾਂ ਨੂੰ ਚਲੋ ਹੁਣ ਰਿਕੁਐਸਟ ਕਰਾਂਗੇ, ਕਈ ਵਾਰੀ ਉਹਨਾਂ ਦੇ ਨੋਟਿਸ ਵਿੱਚ ਨਹੀਂ ਹੁੰਦਾ ਵੀ ਪਿੰਡ ਦੇ ਮੁੰਡੇ ਹੋਰ ਆਪਾਂ ਚੱਕੀਏ, ਤੇ ਤੁਸੀਂ ਜਿੱਥੇ ਇੰਨਾ ਪੈਸਾ ਖਰਚਦੇ ਉਹਨਾਂ ਤੇ ਵਧੀਆ ਇਦੋਂ ਵੀ ਵੱਧ ਖਰਚੋ ਕਬੱਡੀ ਤੇ, ਪਰ ਇਹਨਾਂ ਬੱਚਿਆਂ ਲਈ ਵੀ ਆਪਾਂ ਕਰੀਏ। ਐਥਲੈਟਿਕ ਚੋਂ ਮੁੰਡੇ ਨਿਕਲਣ ਵਾਲੇ ਸੀਗੇ, ਕਿਸੇ ਨੂੰ ਜੌਬ ਮਿਲ ਸਕਦੀ। ਓਲੰਪਿਕ ਤੁਸੀਂ ਆਪ ਹੀ ਉਹਦਾ ਆਨਸਰ ਦੇ ਦਿੱਤਾ ਵੀ ਕੋਈ ਬੰਦਾ ਸੋਚ ਹੀ ਨਹੀਂ ਸਕਦਾ ਜੈਵਲਨ ਚੋਂ ਬੰਦਾ ਚ ਲੈ ਆਊਗਾ ਗੋਲਡ।
ਜੈਵਲਿਨ 'ਚ। ਹੂੰ ਗੋਲਡ ਓਲੰਪਿਕਸ ਦੇ ਵਿੱਚ।
ਹਾਂ, ਤੇ ਜਾਣਾ ਚਾਹੀਦਾ ਇਸ ਟਾਈਮ। ਉਹ ਐਡਾਂ ਦੇ ਪੈਸੇ ਕਿੰਨੇ ਬਣਾ ਰਿਹਾ।
ਨੀਰਜ ਚੋਪੜਾ ਤੋਂ ਸਭ ਤੋਂ ਵੱਡੀ ਗੱਲ ਹੈ, ਨੀਰਜ ਚੋਪੜਾ ਨੇ ਗੋਲਡ ਲਿਆ।
ਹੂੰ
ਏਸ਼ੀਆ ਦੇ ਵਿੱਚ ਤਾਂ ਇਹ ਗੇਮ ਮੰਨੀ ਨਹੀਂ ਜਾਂਦੀ ਸੀ ਇੰਨੀ ਵੱਡੀ।
ਹਾਂਜੀ ਹਾਂਜੀ
ਅਗਲੇ ਨੀਰਜ ਨੇ ਲਿਆ, ਅਗਲੀ ਵਾਰੀ ਪਾਕਿਸਤਾਨ ਨਦੀਮ ਸੀ ਮੇਰੇ ਖਿਆਲ ਉਹਦਾ ਨਾਮ, ਉਹ ਗੋਲਡ ਲੈ ਗਿਆ ਅਗਲੀ ਵਾਰੀ।
ਆ ਉਹ ਵੀ ਹਾਂਜੀ ਹਾਂਜੀ। ਸੋ ਇਦਾਂ ਹੁਣ
ਹੂੰ
ਸਾਂਝੀ ਬਾਲਤਾ ਪਿੰਡਾਂ 'ਚ ਜਿਹੜੇ ਦੋ ਦੋ ਟੂਰਨਾਮੈਂਟ ਹੁੰਦੇ, ਉਹ ਅੜੀ ਨਾ ਜੇ ਕਰਾਉਣਾ ਹੀ ਆ, ਮੰਨ ਲਓ ਮੇਰੀ ਤੁਹਾਡੇ ਨਾਲ ਬਣਦੀ ਨਹੀਂ, ਇੱਕ ਬੰਦਾ ਉਹ ਕਰਾ ਲਵੇ, ਇਹਦਾ ਮਤਲਬ ਤਾਂ ਫਿਰ ਹੁਣ ਉਹ ਸ਼ੋਅ ਆਫ ਆ।
ਹੂੰ ਹੂੰ
ਤੇ ਸ਼ੋਅ ਆਫ ਕਰੋ ਤੁਸੀਂ, ਨਾਲ ਬੱਚਿਆਂ ਨੂੰ ਵੀ ਮੌਕਾ ਦੇ ਦਿਓ, ਹਨਾ, ਉਹ ਵੀ ਤੁਹਾਡੀ ਸ਼ੋਅ ਆਫ ਆ, ਤੁਹਾਡੇ ਨਾਲ ਰੀਜਨ ਜੁੜ ਜਾਣਾ।
ਹੂੰ
ਹੁਣ ਮੈਂ ਇੱਥੇ ਬੈਠਾ, ਮੇਰੇ ਨਾਲ ਸੰਗਰੂਰ ਬਠਿੰਡਾ ਥੋੜ੍ਹਾ ਜਾਣ ਲੱਗਾ, ਆਹ ਇਲਾਕਾ ਹੀ ਆ, ਇੱਥੇ ਇਲਾਕਾ ਸੱਦ ਕੇ ਬਲਾਕ ਦੇ ਟੂਰਨਾਮੈਂਟ ਕਰਾ ਦਿਓ, ਉਹਨਾਂ ਚੋਂ ਕੋਈ ਨਿਆਣਾ ਨਿਕਲੇ ਕੱਲ੍ਹ ਨੂੰ ਕਬੱਡੀ 'ਚ ਜਾਵੇ।
ਇਲਾਕਾ ਹੀ ਹੈ। ਹੂੰ
ਕਬੱਡੀ ਥੋੜ੍ਹਾ ਆਪਾਂ ਕਹਿੰਦੇ ਵੀ ਬੰਦ ਹੋਣੀ ਚਾਹੀਦੀ, ਕਬੱਡੀ ਬੰਦ ਨਹੀਂ ਹੋਣੀ ਚਾਹੀਦੀ।
ਪਰ
ਐਨਾ ਪਲੇਅਰ ਆ ਹੁਣ ਹੁਣ ਨਿਆਣਿਆਂ ਨੂੰ ਐਕਸਾਈਟਮੈਂਟ ਆ ਕਬੱਡੀ ਲਈ। ਇੱਕ ਅਸੀਂ ਪਿਛਲੇ ਸਾਲ ਟੂਰਨਾਮੈਂਟ ਇੱਥੇ ਕਰਾਇਆ, ਉਹ ਸੀਗੇ ਲੀਗ ਸਿਸਟਮ 'ਚ, ਨਵੇਂ ਮੁੰਡੇ ਆ ਰਹੇ, ਸੱਤ ਅੱਠ ਟੀਮਾਂ ਆਈਆਂ, ਚੰਗੇ ਪ੍ਰਾਈਜ਼ ਸੀ ਇੱਥੇ, ਸਾਡੇ ਮੁੰਡਿਆਂ ਨੇ ਮੋਟਰਸਾਈਕਲ ਦਿੱਤੇ ਉਹਨਾਂ ਨੂੰ, ਪਿੰਡ ਦੇ ਨੌਜਵਾਨਾਂ ਨੇ।
ਹੂੰ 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 ਹੂੰ
ਤੇ ਇੱਦਾਂ ਦੇ ਪ੍ਰਾਈਜ਼ ਮਿਲਣੇ ਚਾਹੀਦੇ, ਇਨਕਰੇਜਮੈਂਟ ਆ, ਉਹਦੀ ਅਰਨਿੰਗ ਆ, ਫੇਰ ਉਹ ਬੰਦਾ ਮਿਹਨਤ ਹੋਰ ਕਰੂਗਾ।
ਕੱਲ੍ਹ ਨੂੰ ਉਹਨੂੰ ਜਹਾਜ਼ ਦਾ ਝੂਟਾ ਵੀ ਮਿਲੂਗਾ।
ਕਬੱਡੀ ਦੀ ਵੀ ਜਦੋਂ ਅਸੀਂ ਗੱਲ ਕਰਦੇ ਨਾ ਜਾਂ ਕਿਸੇ ਵੀ ਖੇਡ ਦੀ ਗੱਲ ਕਰਦੇ ਹਾਂ, ਤਾਂ ਅਸੀਂ ਕਹਿੰਦੇ ਬੱਚਾ ਨਸ਼ਿਆਂ ਤੋਂ ਦੂਰ ਰਹੂਗਾ।
ਹਾਂਜੀ।
ਪਰ ਕੱਡੀ ਕਬੱਡੀ ਦੇ ਜਦੋਂ ਤੋਂ ਬਦਨਾਮੀ ਹੋਣੀ ਸ਼ੁਰੂ ਹੋਈ ਨਾ, ਤੇ ਮਾਪਿਆਂ ਨੇ ਬੱਚੇ ਪਿੱਛੇ ਕਰਨੇ ਸ਼ੁਰੂ ਕਰ ਦਿੱਤੇ ਆ। ਉਹ ਕਹਿੰਦੇ ਉਲਟਾ ਇਹਦੇ 'ਚ ਹੀ ਨਸ਼ੇ 'ਚ ਜਾ ਰਹੇ।
ਭਾਜੀ, ਫਸਲ ਹੈਗੀ ਆ ਨਾ, ਫਸਲ ਕਿਸੇ ਨੂੰ ਵੀ ਲਾ ਲਓ ਤੁਸੀਂ, ਕਣਕ ਆ, ਝੋਨਾ ਆ, ਮੱਕੀ ਆ, ਕਾਂ ਗਿਆਰੀ ਤਾਂ ਹੋਣੀ ਆ ਨਾ ਕਿ ਨਹੀਂ ਹੋਣੀ?
ਹੋਣੀ।
ਕੀਟਨਾਸ਼ਕ ਚੱਲਦਾ ਨਾ।
ਹੂੰ।
ਸੋ ਜੇ ਇੰਨੇ ਸੈਂਕੜੇ ਪਲੇਅਰਾਂ ਦੇ ਵਿੱਚੋਂ ਚਾਰ ਪੰਜ ਹੋਣ ਲੱਗ ਗਏ, ਉਹਦਾ ਮਤਲਬ ਸਾਰੇ ਪਲੇਅਰ ਥੋੜ੍ਹੋ ਨਸ਼ੇੜੀ ਹੋ ਗਏ। ਉਹ ਉਹ ਵੀ ਗੱਲ ਆਪਾਂ ਨੂੰ ਨਾਲ ਲੈਣੀ ਚਾਹੀਦੀ। ਪੰਜਾਬ ਤਾਂ ਪਹਿਲਾਂ ਹੀ ਬਦਨਾਮ ਆ, ਸਾਡੇ ਹੀ ਬੰਦੇ ਅਸੀਂ ਬਦਨਾਮ ਕਰੀ ਜਾਂਦੇ ਆ। ਉਹਦਾ ਬੈਠ ਕੇ ਹੱਲ ਕਰ ਲਓ। ਜੇ ਮੈਨੂੰ ਪਤਾ ਲੱਗਦਾ ਵੀ ਯਾਰ ਆਹ ਬੰਦਾ ਨਸ਼ਾ ਕਰਦਾ, ਉਹਦੇ ਕੋਲ ਮੈਂ ਜਾਵਾਂ, ਜੇ ਮੈਨੂੰ ਦਰਦ ਆ, ਮੈਨੂੰ ਪਤਾ ਲੱਗ ਜਾਵੇ, ਮੈਂ ਤਾਂ ਜਾਊਂਗਾ ਜ਼ਰੂਰ, ਉਹਨੂੰ ਰਿਕੁਐਸਟ ਕਰੂੰ, ਉਹਦੇ ਆਲੇ ਦੁਆਲੇ ਨੂੰ ਰਿਕੁਐਸਟ ਕਰ ਸਕਦਾ ਵੀ ਯਾਰ ਤੂੰ ਚੰਗਾ ਲਾਈਨ ਤੇ ਚੜਿਆ, ਕਿਤੇ ਗਲਤ ਪਾਸੇ ਨਾ ਹੋ।
ਪਰ ਜਦੋਂ ਇਹ ਗੱਲਾਂ ਆ ਜਾਂਦੀਆਂ ਨੱਬੇ ਪਰਸੈਂਟ ਕਰਦੇ ਆ, ਦਸ ਪਰਸੈਂਟ ਨਹੀਂ ਕਰਦੇ, ਤਾਂ ਲੱਗਦਾ ਵੀ ਇਹ ਗੱਲਾਂ ਸਹੀ ਨੇ?
ਮੈਂ ਤਾਂ ਤੁਹਾਨੂੰ ਕਿਹਾ, ਮੈਂ ਤਾਂ ਗੀਤ ਗਾਇਆ, ਪੰਜ ਸੱਤ ਸਾਲ ਪਹਿਲਾਂ ਗੀਤ ਗਾਇਆ,
ਕੀ ਗਾਇਆ ਸੀ?
ਨਸ਼ਿਆਂ ਨੇ ਖਾ ਲਿਆ ਪੰਜਾਬ ਨੂੰ। ਇਹਨਾਂ ਗੰਦੀਆਂ ਸਿਆਸਤਾਂ ਨੇ ਵੀ ਸਾਰੇ ਕਹਿੰਦੇ ਆ ਵੀ ਨੱਬੇ ਪਰਸੈਂਟ ਨਸ਼ਾ ਆ, this and that. ਉਹਦੇ ਤੇ ਮੈਂ ਗੀਤ ਗਾਇਆ ਸੀ। ਮੈਂ ਭੇਜ ਦੂੰ, ਵਿੱਚ ਕਲਿੱਪ ਲਾਇਓ ਜ਼ਰੂਰ, ਲਾਇਓ ਜ਼ਰੂਰ, ਹਨਾ।
ਲਾਵਾਂਗੇ। ਹੂੰ। ਬਟ ਕਬੱਡੀ ਵਾਲਿਆਂ ਨੂੰ ਨੱਬੇ ਪਰਸੈਂਟ ਕਿਹਾ ਗਿਆ, ਸਪੈਸ਼ਲੀ ਟਾਰਗੇਟ ਕਰਕੇ।
ਨਹੀਂ, ਉਹ ਤਾਂ ਫਿਰ ਹੁਣ ਤੁਸੀਂ ਦੇਖੋ ਤਾਂ ਹੁਣ ਬੈਠੇ ਬੈਠੇ ਗੱਲ ਚੱਲ ਪੈਂਦੀ ਆ। ਫਿਰ ਫੁੱਟਬਾਲ 'ਚ ਜਿਹੜੇ ਵੱਡੇ ਆ ਪਲੇਅਰ ਕੀ ਕੀ ਲੈਂਦੇ ਆ?
ਰੋਨਾਲਡੋ, ਮੈਸੀ,
ਹਾਂ, ਕੀ ਕੀ ਲੈਂਦੇ ਆ, ਸੁਣਿਆ ਹੋਣਾ ਜ਼ਰੂਰ।
ਉਹਨਾਂ ਦਾ ਡੋਪ ਟੈਸਟ ਹੁੰਦੇ ਆ।
ਉਹ ਉਹਦੇ ਡੋਪ ਟੈਸਟ ਤਾਂ ਵੀ ਇਹਨਾਂ ਦੇ ਵੀ ਹੁੰਦੇ ਹੀ ਆ। ਫਿਰ ਡੋਪ ਟੈਸਟ ਜਾਂ ਤਾਂ ਕੋਈ ਆ ਜਾਵੇ ਹੈਕ ਥਾਪੜ ਕੇ ਕੋਈ, ਹੈ ਨਾ, ਕੋਈ ਕਮੇਟੀ ਆ ਜਾਵੇ, ਫਿਰ ਦੁਬਾਰਾ ਕਰ ਲੈਣ ਇਹਨਾਂ ਦਾ ਨਾ, ਫਿਰ ਕਰਨਾ ਵੀ ਨਹੀਂ। ਫਿਰ ਵਿੱਚ ਮੇਰੇ ਵਰਗੇ ਨੇ ਜੇ ਟੀਮ ਬਣਾਉਣੀ ਆ, ਫਿਰ ਮੈਂ ਕਹਿਣਾ ਵੀ ਚਾਹੇ ਮਰੋ ਚਾਹੇ ਕਰੋ, ਸਾਨੂੰ ਮੈਨੂੰ ਤਾਂ ਕੱਪ ਚਾਹੀਦਾ।
ਤੇ ਗੱਲਾਂ ਗੱਲਾਂ
ਫਿਰ
ਪ੍ਰਮੋਟਰ ਏਦਾਂ ਕਰਦੇ,
ਇਦਾਂ ਹੈਗੇ, ਇਹ ਵੀ ਇਹ ਵੀ ਹੈਗੀ ਗੱਲ,
ਕਿਉਂਕਿ ਅਕਸਰ ਗੱਲਾਂ ਹੁੰਦੀਆਂ ਨੇ ਵੀ
ਇਹ ਗੱਲ ਵੀ ਹੋ ਰਹੀ ਹੈ ਨਾ ਵਿੱਚ, ਤੁਸੀਂ ਸੁਣੀ ਹੋਣੀ, ਮੈਂ ਤਾਂ ਸੁਣਿਆ ਏ।
ਹੂੰ ਵੈਸੇ ਗੱਲਾਂ ਹੁੰਦੀਆਂ ਨੇ, ਤੁਸੀਂ ਨਾਲ ਰਹੇ ਹੋ, ਤੁਹਾਨੂੰ ਨੌਲੇਜ ਹੋਏਗੀ।
ਹਾਂ ਹਾਂ, ਮੈਂ ਤਾਂ ਟੀਮ ਅਸੀਂ ਲੈ ਕੇ ਜਾਂਦੇ ਸੀ, ਚਾਰ ਜਣੇ ਹੁੰਦੇ ਸੀ,
ਹੂੰ
ਲੱਖਾ ਪਲੇਅਰ ਸੀ, ਨੀਟੂ, ਦੀਪਾ ਮਠੱਡਾ, ਨੀਟੂ ਕੰਗ ਤੇ ਮੈਂ।
ਹੂੰ
ਅਸੀਂ ਟੀਮ ਸਾਡਾ ਹੋਰ ਲਾਮ ਲਸ਼ਕਰ, ਜੇ ਨਾਂ ਲੈਣੇ ਬਹੁਤ ਲੰਬੀ ਲਿਸਟ ਹੋ ਜਾਂਦੀ ਆ।
ਹੂੰ
ਜਿਹੜੇ ਸਾਡੇ ਸਪੋਰਟਰ ਸੀ ਉਹ ਸਾਡੇ ਨਾਲ ਤੁਰਦੇ ਸੀ, ਅਸੀਂ ਟੀਮ ਲਿਜਾਈ ਦੀ ਸੀ ਵਿੱਚ। ਹਾਂ, ਮੈਂ ਬਾਮ ਬੂਮ ਲੱਕ ਤੇ ਮਲਦੇ ਇਦਾਂ ਉਹ ਜ਼ਰੂਰ ਦੇਖੇ ਵੀ ਬਾਮ ਲਾਈ
ਵੀ ਹੱਥ 'ਚ ਨਾ ਆਣ।
ਹੈ। ਨਹੀਂ ਨਹੀਂ, ਆਪਣੇ ਵੀ ਸਰੀਰ ਬੌਮ ਜਿਹਾ ਹੋ ਜਵੇ, ਇੱਥੋਂ ਤਾਂ ਕੀ ਹੱਥ 'ਚ ਆਉਣਾ ਨਾ, ਲੱਕ ਤਾਂ ਮੋਹਰਿਓਂ ਭਾਰ ਆਉਣਾ।
ਹੱਥ। ਹੂੰ ਹੂੰ ਹੂੰ
ਹਾਂ, ਹੁਣ ਕਹਿੰਦੇ ਆ ਵੀ ਨਹੀਂ, ਉਹ ਹੋਰ ਕਰੀਮਾਂ ਸ਼ਰੀਮਾਂ ਜੀਆਂ ਇਦਾਂ ਕੋਈ ਵਿੱਚੋਂ ਵਰਤਣੀ ਤਾਂ ਕਿਸੇ ਨੇ ਹੈਲਥ ਤਾਂ ਕਰਨੀ।
ਹਾਂਜੀ ਹਾਂਜੀ।
ਹੁਣ ਜਦੋਂ ਪੇਪਰ ਪੈਂਦੇ ਸਾਰੇ ਪੜ੍ਹ ਕੇ ਨਹੀਂ ਕਰਦੇ, ਪਰਚੀ ਕਰਦਾ ਕੋਈ ਨਾ ਕੋਈ, ਕੋਈ ਇਦਾਂ ਕੋਈ ਹੋਣਾ।
ਕੋਈ ਨਾ
ਮੈਂ ਉਹ ਨਹੀਂ ਮੈਂ ਕਹਿੰਦਾ ਵੀ ਨਹੀਂ ਕਰਦਾ, ਹਾਂ ਕੋਈ ਨਾ ਕੋਈ ਪਰਚੀ ਪਾ ਲੈਂਦਾ ਹੋਣਾ।
ਕੋਈ ਨਾ ਕੋਈ ਪਰਚੀ ਪਾ ਹੀ ਲੈਂਦਾ।
ਉਹ ਤਾਂ ਮੈਂ ਤੁਹਾਨੂੰ ਗੱਲ ਨਿਬੇੜਤੀ, ਫਸਲ ਆ ਕਾਂ ਗਿਆਰੀ ਹੋਣੀ ਹੋਣੀ, ਤੇ ਕੋਈ ਨਾ ਕੋਈ ਨਸ਼ਾ ਕਰਕੇ ਖੇਡਦਾ ਉਹ ਜ਼ਰੂਰ।
ਹੂੰ।
ਇਸ ਗੱਲ ਤੋਂ ਆਪਾਂ ਮੁਨਕਰ ਨਹੀਂ ਗੇ, ਪਰ ਬਦਨਾਮ ਨਾ ਕੀਤੀ ਜਾਵੇ, ਇਹਨਾਂ ਨਾਲ ਬੈਠ ਕੇ ਨਾਈਸਲੀ ਟਾਕ ਕੀਤੀ ਜਾਵੇ।
ਤੁਸੀਂ ਕਦੇ ਏਕਮ ਨੂੰ ਮਨਾ ਨਹੀਂ ਕੀਤਾ ਕਬੱਡੀ ਬਾਰੇ?
ਕਿੱਦਾਂ ਜੀ?
ਕਬੱਡੀ ਖੇਡਣ ਤੋਂ ਏਕਮ ਨੂੰ ਕਦੇ?
ਨਹੀਂ, ਮੈਂ ਉੱਦਾਂ ਸੋਚ, ਮੈਂ ਉਹਨੂੰ ਮਨਾ ਇਸ ਲਈ ਕਰਦਾ ਸੀ ਵੀ ਏਕਮ ਵੀ ਤੂੰ ਹੁਣ ਤੇਰੇ ਦੋ ਕੁ ਡੰਡੇ ਰਹਿੰਦੇ, ਮਹਾਰਾਜ ਨੇ ਤੈਨੂੰ ਹਾਈਟ ਬਾਈਟ ਦਿੱਤੀ, ਤੂੰ ਆਹ ਨੈਸ਼ਨਲ ਲੈ ਲਿਆ, ਆਪਾਂ ਤੈਨੂੰ ਇੰਡੀਆ ਲਿਜਾ ਕੇ ਵੱਡੇ ਰੈਸਲਰਾਂ ਦੇ ਖਾੜੇ ਛੱਡਦੇ, ਉੱਥੋਂ ਦਾਅ ਪੇਚ ਹੋਰ ਸਿੱਖ ਆ। ਕਿਉਂਕਿ ਪਹਿਲੀ ਗੱਲ ਤਾਂ ਜਿਸ ਖਾੜੇ 'ਚ ਹੀ ਉਹ ਸੀਗਾ, ਉਹ ਮੇਰੀ ਤਾਂ ਸੀ ਦਿਮਾਗ 'ਚ ਪਰਸਨਲੀ। ਅੱਜ ਮੈਂ ਪਹਿਲੀ ਵਾਰੀ ਕੋਚ ਸਾਹਿਬ ਨੇ ਵੀ ਸੁਣਨਾ, ਏਕਮ ਦੇ ਕੋਚ ਨੇ ਵੀ, ਜਦੋਂ ਤੁਸੀਂ ਰੋਜ਼ ਇੱਕ ਬੰਦੇ ਨਾਲ ਕਰਦੇ ਰਹਿੰਦੇ ਆ ਹਨਾ, ਅਸੀਂ ਉੱਥੇ ਪੰਜ ਛੇ ਖਾੜੇ ਆ, ਇਹ ਵੀ ਹੁੰਦਾ ਵੀ ਮੇਰੇ ਖਾੜੇ ਦਾ ਬੰਦਾ ਤੁਹਾਡੇ ਨਾ ਜਾਵੇ, ਤੁਹਾਡੇ ਦਾ ਇੱਥੇ ਨਾ ਜਾਵੇ।
ਹੂੰ। ਘੁਲਦੇ। ਹੂੰ। ਹੂੰ। ਹੁੰਦਾ ਹੁੰਦਾ ਹੁੰਦਾ।
ਨਾਲੇ ਫਿਰ ਕੰਪੀਟੀਸ਼ਨ 'ਚ ਜਦੋਂ ਆਪਣੇ ਖਾੜਿਆਂ ਨੇ ਉੱਥੇ ਸਰੀ ਬੀਸੀ 'ਚ ਜਦੋਂ ਫਾਈਟ ਕਰਨੀ ਆ, ਉਦੋਂ ਫਿਰ ਇੱਕ ਦੂਜੇ ਦਾ ਤੁਹਾਨੂੰ ਭੇਤ ਹੋਣਾ, ਤੁਹਾਡਾ ਕੋਈ ਤਾਂ ਚੀਜ਼ ਬਚੀ ਰਹੂਗੀ ਨਾ।
ਹੂੰ।
ਉਹ ਮੈਂ ਤਾਂ ਸੋਚਦਾ ਵੀ ਉੱਥੇ ਰੋਜ਼ ਇੱਕ ਬੰਦੇ ਨਾਲ ਫਾਈਟ ਕਰਨਾ, ਉਹਨੂੰ ਥੋੜ੍ਹਾ ਜਿਹਾ ਬਾਹਰ ਐਕਸੈਸ ਮਿਲਣਾ ਚਾਹੀਦਾ। ਉਹ ਮੈਂ ਇੰਡੀਆ ਲਿਆ ਕੇ ਕਰਾ ਸਕਦਾ ਸੀ ਤੇ ਮੈਂ ਉਹਨੂੰ ਕਰਦਾ ਸੀ।
ਹੂੰ।
ਮੈਂ ਕਿਹਾ ਨਾਲੇ ਤੈਨੂੰ ਬਾਕੀ ਉੱਥੇ ਦੀ ਪਤਾ ਲੱਗ ਜੂ, ਆਪਾਂ ਕੋਈ ਇੱਕ ਅਖਾੜਾ ਚੂਜ਼ ਕਰਾਂਗੇ ਜਿਹ 'ਚ ਤੇਰੇ ਤੋਂ ਤਕੜੇ ਮੁੰਡੇ ਹੋਣਗੇ ਹਨਾ, ਜਿਹੜੇ ਤੇਰੇ ਗੋਡਾ ਫੇਰਨਗੇ, ਫੇਰ ਤੈਨੂੰ ਪਤਾ ਵੀ ਗੋਡਾ ਸਹਿਣ ਵਾਲਾ ਵੀ ਤੂੰ ਚਾਹੀਦਾ ਨਾ।
ਹੂੰ। <laughs>
ਹੁਣ ਮੈਂ ਕਹੀ ਜਾਵਾਂ ਮੇਰਾ ਨਿਆਣਾ ਯਾਰ ਇਹਦਾ ਕੰਨ ਟੁੱਟ ਜੂ ਇਹਦਾ, ਇੱਦਾਂ ਨਹੀਂ, ਇਹ ਤਾਂ ਫਿਰ ਵਿੱਚ ਦੀ ਲੰਘਣਾ ਹੀ ਪੈਣਾ ਹਨਾ।
ਏਦਾਂ ਨਹੀਂ ਹੁੰਦਾ, ਲੰਘਣਾ ਹੀ ਪੈਂਦਾ।
ਤੇ ਉਸ ਪ੍ਰੋਸੈਸ ਦੇ ਉਹ ਗੋਡਾ ਫੇਰਿਆ ਫੇਰ ਕੰਮ ਆਊਗਾ ਨਾ।
ਹੂੰ।
ਤੇ ਉਹ ਹੁਣ ਮੈਂ ਉਹਨੂੰ ਕਹਿੰਦਾ ਵੀ ਥੋੜ੍ਹਾ ਜਿਹਾ ਕੰਮ ਤੂੰ ਸਾਲ ਕੁ ਇੰਡੀਆ ਲਾ ਲਾ, ਫਿਰ ਕਰ ਲਈ, ਕਿਉਂਕਿ ਉਹ ਬੱਚਿਆਂ ਦੀਆਂ ਸਕੂਲਾਂ 'ਚ ਟੀਮਾਂ ਬਣ ਗਈਆਂ ਤੇ ਉਹਨਾਂ ਦੀ ਉਹ ਅਟਰੈਕਟ ਹੋ ਗਿਆ ਉੱਧਰ ਨੂੰ।
ਹੂੰ। ਹੂੰ।
ਉਹ ਇਹ ਮੁੰਡੇ ਥੋੜ੍ਹੇ ਰੈਸਲਰ ਸੀ, ਇਹ ਤਕੜੇ ਸੀਗੇ, ਏਜ ਗਰੁੱਪ ਹੁੰਦਾ ਉਹਨਾਂ ਦਾ, ਕਲਾਸਾਂ ਦਾ ਹੁੰਦਾ, ਉਹਦੇ ਵਿੱਚ ਹੁਣ ਉਹ ਤਕੜਾ ਸੀ, ਉਹਨੂੰ ਲੱਗਾ ਵੀ ਮੈਂ ਇੱਦਾਂ।
ਉਧਰ ਨੂੰ। ਹੂੰ। ਹੂੰ। ਕਲਾਸਾਂ ਦਾ ਹੁੰਦਾ।
ਮੈਂ ਕਿਹਾ ਨਹੀਂ, ਮੋਹਰੇ ਮੈਂ ਜੋ ਵੱਡੇ ਵੱਡੇ ਖੜੇ ਸੂਰਮੇ ਹਨਾ, ਤੇ ਉਹ ਤੂੰ ਮੇਰਾ, ਮੈਂ ਕਿਹਾ ਖਿਆਲ ਰੱਖੀ, ਉਹ ਉਹ ਮੈਂ ਕਿਹਾ ਉਹਨਾਂ ਨੇ ਧਾਪੜਾ ਫੇਰਨਾ, ਤੂੰ ਇੱਥੇ ਸਕੂਲ ਤੱਕ ਕਰ ਲਾ ਆਪਣਾ ਇੰਜੋਏ, ਤੇ ਚੱਲ ਜੇ ਨਾ ਹੋਇਆ ਫਿਰ ਤੂੰ ਦੇਖ ਲਈ, ਫਿਰ ਤਾਂ ਤੇਰੀ ਮਿਹਨਤ ਸਾਵੇਂ ਇੱਧਰੋਂ ਮਿਹਨਤ ਜ਼ਿਆਦਾ ਵਧੀਆ ਹੋਈ ਹੋਣੀ ਆ।
ਹੂੰ। <laughs> ਹੂੰ। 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 ਜਦੋਂ ਤੁਸੀਂ ਖੇਡਦੇ ਸੀਗੇ ਜਾਂ ਜਦੋਂ ਮੈਂ ਆਖਰੀ।